ਐਸਡੀਓ ਫਾਜ਼ਿਲਕਾ ਬੀਆ ਟੈਟ ਪਾਸ ਤੋਂ ਮਾਸਟਰ Jaswant ਸਿੰਘ ਜੀ ਘੁਬਾਇਆ ਪਹੁੰਚੇ ਆ, ਕੌਸ਼ਲ ਬੂਬ ਜੀ ਪਹੁੰਚੇ ਆ, ਪਰਮਜੀਤ ਸਿੰਘ ਜੀ।
ਤਾਂ ਬਿਲਕੁਲ ਜਿਹੜਾ ਤੁਸੀਂ ਸੰਘਰਸ਼ ਅੱਜ ਜਿੱਤਿਆ, ਇਹ ਸੰਘਰਸ਼ ਤੁਹਾਡੇ ਅਨੁਸ਼ਾਸਨ ਨੇ ਜਿੱਤਿਆ। ਜੇ ਤੁਹਾਡਾ ਅਨੁਸ਼ਾਸਨ ਕਾਇਮ ਨਾ ਹੁੰਦਾ, ਲਗਭਗ ਮੈਂ ਸਵੇਰ ਤੋਂ ਇੱਥੇ ਬੈਠਾ, ਥੋੜਾ ਬਹੁਤਾ ਤਾਂਠਾ ਹੋਇਆ, ਪਰ ਤੁਹਾਡਾ ਅਨੁਸ਼ਾਸਨ ਅੱਜ ਜਿੱਤ ਦੇ ਕਿਨਾਰੇ ਪਹੁੰਚਿਆ। ਕੁਝ ਸਰਪੰਚਾਂ ਦੀ ਗੱਲਾਂ ਬਾਹਰ ਨਿਕਲ ਕੇ ਆਈਆਂ, ਜਿਹੜੇ ਸਰਪੰਚਾਂ ਨੇ ਜਿਹੜਾ ਅੱਜ ਡਿਸੀਜਨ ਕੱਲ ਲਿਆ ਸੀ, ਮੈਂ ਵੀ ਕੱਲ ਵੀਡੀਓ ਦੇਖ ਰਿਹਾ ਸੀ, ਪਰ ਸਰਕਾਰ ਦੇ ਸਾਹਮਣੇ ਬੋਲਣਾ ਸਰਪੰਚ ਲਈ ਬੜਾ ਔਖਾ ਹੁੰਦਾ ਹੈ। ਉਹ ਵਧਾਈ ਦੇ ਪਾਤਰ ਹੈ ਅੱਜ, ਜਿਨ੍ਹਾਂ ਸਰਪੰਚ ਨੇ ਹਿੱਕ ਡਾਹ ਕੇ ਖੜੇ ਆ, ਇਸ ਐਮਐਲਏ ਦੇ ਖਿਲਾਫ ਖੜੇ ਆ। ਪਰ ਇੱਕ ਗੱਲ ਨਿਕਲ ਕੇ ਇਹ ਵੀ ਆਈ ਹੈ ਵੀ ਸਰਪੰਚਾਂ ਦਾ ਹਾਲਾਤ ਬਿਲਕੁਲ ਮਾੜੇ ਹੈ। ਤਾਂ ਬਿਲਕੁਲ ਸਰਪੰਚਾਂ ਦੀ ਨਹੀਂ ਸੁਣਾਈ ਹੋ ਰਹੀ। ਚਾਰ ਦਿਨ ਹੋ ਗਏ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਵੀ ਤੁਹਾਡਾ ਜਿਹੜਾ ਪਰਚਾ ਹੈ ਰੱਦ ਕਰ ਦਿੱਤਾ ਜਾਊਗਾ, ਤੁਹਾਡਾ ਪਰਚਾ ਜਿਹੜਾ ਬਿਲਕੁਲ ਤੁਹਾਡਾ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ। ਇਹ ਮਜਬੂਰਨ ਹੈ, ਬਿਲਕੁਲ ਮਜਬੂਰਨ ਇਹ ਫੈਸਲਾ ਲਿਆ ਗਿਆ ਵੀ ਬਿਲਕੁਲ ਵਿਧਾਇਕ ਜਿਹੜਾ ਐਮਐਲਏ ਗੋਲਡੀ ਹੈ, ਬਿਲਕੁਲ ਚਾਰ ਦਿਨ ਲਾਰੇ ਲਾਉਂਦਾ ਰਿਹਾ। ਅੱਜ ਤੁਹਾਡੇ ਇਕੱਠ ਨੇ ਦਿਖਾ ਦਿੱਤਾ ਵੀ ਬਿਲਕੁਲ ਤੁਸੀਂ ਇਨਸਾਫ ਪਸੰਦ ਲੋਕ ਹੋ। ਅੱਜ ਸਾਰੇ ਬਰਾਦਰੀਆਂ ਦੇ ਲੋਕ ਪਹੁੰਚੇ ਇੱਥੇ, ਪਰ ਇੱਥੇ ਅੱਜ ਬਰਾਦਰੀਵਾਦ ਨਹੀਂ, ਅੱਜ ਸਾਰੇ ਇਨਸਾਫ ਪਸੰਦ ਲੋਕ ਨੇ ਜਿਹੜੇ ਬਿਲਕੁਲ ਸਾਰੇ ਪਹੁੰਚੇ ਹੈ। ਬਾਕੀ ਜਿੰਨੇ ਵੀ ਲੋਕ ਹੋ, ਤੁਹਾਡੇ ਸਾਰੇ ਇੱਕ ਇੱਕ ਕਦਮ ਚੱਲੇ, ਜਿੱਥੋਂ ਵੀ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਅੱਜ ਜਿਹੜੇ ਜਿਨ੍ਹਾਂ ਦੇ ਖਾਤਰ ਆਪਾਂ ਪਹੁੰਚੇ ਆ, ਜਿਹੜਾ ਮਾਸਟਰ ਮਹਿੰਦਰ ਸਿੰਘ ਨੂੰ ਕੁੱਟਿਆ ਗਿਆ, ਤੁਸੀਂ ਵੀਡੀਓ 'ਚ ਦੇਖਿਆ ਗਿਆ, ਬਿਲਕੁਲ ਉਹ ਬਿਲਕੁਲ ਨਿੰਦਣਯੋਗ ਹੈ। ਅਸੀਂ ਕੱਲ ਵੀ ਇਸੇ ਚੀਜ਼ ਦੀ ਚਰਚਾ ਵਿਚਾਰ ਚਰਚਾ ਕੀਤੀ ਹੈ। ਬਿਲਕੁਲ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ, ਕਿਉਂਕਿ ਜਦੋਂ ਤੱਕ ਜ਼ੁਲਮ ਸਾਡੇ ਤੇ ਹੁੰਦੇ ਰਹਿਣਗੇ ਤਾਂ ਉਦੋਂ ਤੱਕ ਅਸੀਂ ਬਿਲਕੁਲ ਇਹਦੇ ਖਿਲਾਫ ਹੋ ਕੇ ਡਟ ਕੇ ਰਹਾਂਗੇ। ਤਾਂ ਬਿਲਕੁਲ ਮੈਂ ਆਪਣੀਆਂ ਇੰਨੀਆਂ ਗੱਲਾਂ ਤੁਹਾਡੇ ਤੱਕ ਰੱਖਦਾ ਆ, ਕਿਉਂਕਿ ਅੱਗੇ ਬਹੁਤ ਬੁਲਾਰੇ ਆ। ਤਾਂ ਮੈਂ ਤੁਹਾਡਾ ਇੱਕ ਇੱਕ ਚੱਲਿਆ ਕਦਮ ਤੇ ਸਰਪੰਚਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਡਟ ਕੇ ਬਿਲਕੁਲ ਇਸ ਚੀਜ਼ ਦਾ ਸਾਥ ਦਿੱਤਾ। ਧੰਨਵਾਦ।